ਮਨ ਖੁਸ਼ ਹੈ, ਮਨ ਆਨੰਦ ਵਿੱਚ ਹੈ, ਮਨ ਚੜ੍ਹਦੀ ਕਲਾ ਵਿੱਚ ਹੈ, ਰੰਗ ਵਿੱਚ ਹੈ। ਇਹਦਾ ਮਤਲਬ ਮਾਹੌਲ ਤੇਰਾ ਉਦਾਂ ਦਾ ਨਾ, ਜਿੱਦਾਂ ਦਾ ਮਾਹੌਲ ਹੈ ਉਦਾਂ ਦਾ ਮਨ ਹੈ। ਜਿਹੜਾ ਸਾਡਾ ਸਰੀਰ ਹੈ ਨਾ ਗੁਰਮੁਖੋ, ਇਹਦੀ ਐਨਰਜੀ ਸਰੀਰ ਦੀ ਉਦਾਂ ਦੀ ਹੀ ਹੁੰਦੀ ਹੈ ਜਿੱਦਾਂ ਦਾ ਅਸੀਂ ਫੂਡ ਖਾਂਦੇ ਹਾਂ। ਖਾਣਾ ਕਿੱਦਾਂ ਦਾ ਖਾ ਰਹੇ ਹਾਂ, ਉਦਾਂ ਦੀ ਸਰੀਰ ਦੀ ਐਨਰਜੀ ਹੁੰਦੀ ਹੈ। ਫੂਡ ਕਿੱਦਾਂ ਦਾ ਤੇ ਸੰਗਤ ਕਿੱਦਾਂ ਦੀ ਕਰਦੇ ਹਾਂ, ਉਦਾਂ ਦਾ ਸਾਡਾ ਮਨ ਹੁੰਦਾ ਹੈ। ਵਿਚਾਰ ਕਿੱਦਾਂ ਦੇ ਸੁਣਦੇ ਹਾਂ, ਕਿੱਦਾਂ ਦੇ ਪੜ੍ਹਦੇ ਹਾਂ, ਉਦਾਂ ਦਾ ਮਨ ਹੁੰਦਾ ਹੈ। ਸਾਡੇ ਜਜ਼ਬਾਤ ਕਿੱਦਾਂ ਦੇ ਹਨ, ਇਮੋਸ਼ਨ ਕਿੱਦਾਂ ਦੇ ਹਨ, ਜਿਸ ਤਰ੍ਹਾਂ ਦਾ ਅਸੀਂ ਇਮੋਸ਼ਨਲੀ ਐਨਵਾਇਰਮੈਂਟ ਜਿਸ ਤਰ੍ਹਾਂ ਦਾ ਹੁੰਦਾ ਸਾਡੇ ਆਲੇ ਦੁਆਲੇ, ਉਦਾਂ ਦਾ ਸਾਡਾ ਹਿਰਦਾ ਹੁੰਦਾ। ਵੇਖੋ, ਇੱਕ ਸਰੀਰ, ਇੱਕ ਤਨ, ਇੱਕ ਮਨ, ਇੱਕ ਹਿਰਦਾ। ਜਿਹੜੇ ਜਿੱਥੇ ਇਮੋਸ਼ਨਲ ਸੈਂਟਰ ਹੈ, ਇਹਨੂੰ ਅਸੀਂ ਹਿਰਦਾ ਸ਼ਬਦ ਵਰਤ ਦਿੰਨੇ ਆ, ਹਾਰਟ ਸ਼ਬਦ ਵੀ ਕਹਿ ਦਿੰਦੇ ਕਈ। ਹੁਣ ਹਾਰਟ ਤੇ ਚੱਲਣ ਵਾਲੀ ਚੀਜ਼ ਹੈ ਨਾ, ਮਾਈਂਡ ਤੇ ਹੈ ਮਨ, ਬ੍ਰੇਨ ਦਿਸਦਾ, ਮਾਈਂਡ ਕਿਸੇ ਵੀ ਕਿਤੇ ਆਉਣਾ ਥੋੜਾ, ਮਾਈਂਡ ਤੇ ਵਿਚਾਰ ਨੇ, ਥਾਟ ਨੇ। ਹਿਰਦਾ ਦਿਲੋਂ ਕਹੀ ਗੱਲ, ਜਿਵੇਂ ਆਪਾਂ ਕਹਿ ਦਿੰਦੇ ਵੀ ਦਿਲੋਂ ਬੋਲਿਆ ਬੰਦੇ ਨੇ, ਇਹ ਗੱਲ ਇਹਨੇ ਦਿਲੋਂ ਕੀਤੀ। ਹੁਣ ਦਿਲ ਤੇ ਕਦੇ ਨਹੀਂ ਬੋਲਦਾ, ਪਰ ਜੇ ਤੁਸੀਂ ਧੜਕਣ ਤੇ ਹੱਥ ਰੱਖੋ ਨਾ, ਐਦਾਂ ਹੱਥ ਰੱਖੀ ਰੱਖਿਓ ਧੜਕਣ ਤੇ, ਤੇ ਤੁਹਾਨੂੰ ਇੱਕਦਮ ਕੋਈ ਚੰਗੀ ਖਬਰ ਮਿਲੇ, ਚੰਗੀ ਖਬਰ ਮਿਲੇਗੀ, ਧੜਕਣ ਤੇਜ਼ ਹੋ ਜਾਂਦੀ ਹੈ, ਇਹ ਨਾਲ ਬੋਲਦੀ ਹੈ। ਤੇ ਇੱਕਦਮ ਮਾੜੀ ਖਬਰ ਮਿਲੇ, ਧੜਕਣ ਫੇਰ ਵੀ ਤੇਜ਼ ਹੋ ਜਾਂਦੀ ਹੈ। ਮਤਲਬ ਮਾੜੀਆਂ ਚੰਗੀਆਂ ਚੀਜ਼ਾਂ 'ਚ ਹਾਰਟ ਬੀਟ ਵੱਧਦੀ ਹੈ, ਇੱਕਦਮ ਵੱਧ ਜਾਂਦੀ ਹੈ। ਮਾੜੀ ਖਬਰ ਸੁਣੀ, ਹਾਰਟ ਨਾਲ ਬੋਲਦਾ। ਖਬਰ ਚੰਗੀ ਸੁਣੋ, ਐ ਕਈ ਵਾਰੀ ਤਾਂ ਠਾ ਠਾ ਵੱਜਦਾ ਹੁੰਦਾ ਹੈ। ਕਈ ਵਾਰੀ ਸਟ੍ਰੈਸ ਹੋਵੇ ਨਾ, ਜਦੋਂ ਟੈਨਸ਼ਨ ਪੈ ਜਾਏ ਤੇ ਠਾ ਠਾ ਵੱਜਦਾ। ਹਾਰਟ ਫੀਲ, ਗੱਟ ਫੀਲ ਵੀ ਹੁੰਦੀ ਹੈ। ਗੱਟ ਬੈਕਟੀਰੀਆ ਕਈਆਂ ਦਾ ਬ੍ਰੇਨ ਦੇ ਨਾਲ ਜੁੜਿਆ, ਮਾੜੀ ਖਬਰ ਸੁਣੇ ਇੱਕਦਮ ਪੇਟ 'ਚ ਹਲਚਲ ਹੋ ਜਾਂਦੀ, ਢਿੱਡ 'ਚ ਹੋਣ ਲੱਗ ਜਾਂਦਾ ਕੁਛ। ਮਾੜੀ ਖਬਰ ਸੁਣ ਲਓ ਇੱਕਦਮ, ਕੋਈ ਇਹੋ ਜਿਹੀ ਡਰ ਵਾਲੀ ਖਬਰ, ਕਈ ਕਹਿਣਗੇ ਮੇਰੇ ਢਿੱਡ 'ਚ ਕੁਝ ਹੁੰਦਾ ਹੈ। ਇੱਕਦਮ ਮਾੜੀ ਖਬਰ ਸੁਣਨ ਸਾਰ ਢਿੱਡ 'ਚ ਹੋਣ ਲੱਗ ਜਾਂਦਾ ਕੁਝ, ਧੁੰਨੀ ਦੇ ਥੱਲੇ ਕੀ ਹੋਣ ਲੱਗ ਗਿਆ। ਇਹ ਗੱਟ ਬੈਕਟੀਰੀਆ ਹੁੰਦਾ ਜਿਹੜਾ ਬ੍ਰੇਨ ਦੇ ਨਾਲ ਜੁੜਿਆ ਹੋਇਆ ਹੁੰਦਾ। ਬ੍ਰੇਨ ਦੇ ਨਾਲ ਗੱਟ ਦਾ ਤੇ ਬ੍ਰੇਨ ਦਾ ਬੜਾ ਗਹਿਰਾ ਸੰਬੰਧ ਹੈ ਆਪਸ ਵਿੱਚ। ਜਿਹੜੇ ਲੋਕਾਂ ਦਾ, ਜਿੱਦਾਂ ਲੋਕਾਂ ਦੀ ਗੱਟ ਖਰਾਬ ਹੋ ਜਾਂਦੀ ਹੈ, ਉਹਨਾਂ ਦਾ ਬ੍ਰੇਨ ਵੀ ਖਰਾਬ ਹੋ ਜਾਂਦਾ।
ਬ੍ਰੇਨ ਠੀਕ ਰਵੇ ਉਹਨਾਂ ਦਾ ਗੱਟ ਠੀਕ ਰਹਿੰਦਾ, ਜਿਨ੍ਹਾਂ ਦਾ ਬ੍ਰੇਨ ਖਰਾਬ ਹੋਵੇ ਉਹਨਾਂ ਨੂੰ, ਉਹਨਾਂ ਦਾ ਓਵਰਥਿੰਕਰ ਹੋਣ ਬ੍ਰੇਨ ਤੇ ਗੱਟ ਵੀ ਉਹਨਾਂ ਦੀ ਫਿਰ ਖਰਾਬ ਹੋ ਜਾਂਦੀ ਹੈ। ਜ਼ਿਆਦਾਤਰ ਤੁਸੀਂ ਬੰਦੇ ਵੇਖੋਗੇ ਜਿਹੜੇ ਕਹਿਣਗੇ ਮੈਨੂੰ ਪੇਟ ਮੇਰਾ ਖਰਾਬ ਰਹਿੰਦਾ, ਖਰਾਬ ਰਹਿੰਦਾ, ਖਰਾਬ ਰਹਿੰਦਾ, ਪੁੱਛਣ ਦੀ ਲੋੜ ਨਹੀਂ, ਉਹ ਓਵਰਥਿੰਕਰ ਵੀ ਪੱਕਾ ਹੀ ਹੁੰਦਾ, ਜ਼ਿਆਦਾ ਸੋਚਦਾ ਹੁੰਦਾ, ਪੱਕਾ ਓਵਰਥਿੰਕਰ ਨਿਕਲੂ। ਜਿਹਨੂੰ ਮਰਜ਼ੀ ਸਵਾਲ ਪੁੱਛ ਲਿਓ, ਮੇਰਾ ਪੇਟ ਖਰਾਬ ਰਹਿੰਦਾ, ਬਹੁਤ ਖਰਾਬ ਰਹਿੰਦਾ, ਪੱਕਾ ਇਹਦੀ ਗੱਟ ਵੀ ਖਰਾਬ ਹੈ ਨਾ ਜਿਹੜੀ ਇਹਦੀ, ਇਹਦਾ ਬ੍ਰੇਨ ਵੀ ਜ਼ਿਆਦਾ ਸੋਚਦਾ, ਓਵਰਥਿੰਕਰ ਹੁੰਦੇ ਨੇ ਬੰਦੇ। ਚਲੋ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਹਾਰਟ ਫੀਲ ਹੁੰਦੀ ਹੈ, ਗੱਟ ਫੀਲ ਵੀ ਕਹਿੰਦੇ ਹਾਂ ਅਸੀਂ। ਹੁਣ ਸਰੀਰ ਨੂੰ ਜੇ ਤੁਸੀਂ ਸਾਫ਼ ਕਰਨਾ ਚਾਹੁੰਦੇ ਹੋ ਨਾ ਗੁਰਮੁਖੋ, ਸਰੀਰ ਸਾਫ਼ ਕਰਨਾ ਹੈ ਤੇ ਸਾਨੂੰ ਖਾਣਾ ਸ਼ੁੱਧ ਕਰਨਾ ਪੈਂਦਾ ਹੈ। ਜਿਹੜੇ ਬੰਦੇ ਰੋਜ਼ ਹੀ ਤਲਿਆ ਖਾਈ ਜਾਓ ਖਾਈ ਜਾਓ, ਵੀ ਸਵੇਰੇ ਵੀ ਪਕੌੜੇ ਖਾ ਲਓ, ਦੁਪਹਿਰੇ ਵੀ ਖਾਈ ਜਾਓ, ਬਾਹਰੋਂ ਖਾਈ ਜਾਓ। ਕੱਲ੍ਹ ਇੱਕ ਬੱਚਾ ਮਿਲਿਆ, ਉਹਦੇ ਹੱਥਾਂ ਤੇ ਬੜੀ ਖਾਜ, ਇੱਥੇ ਸਾਰੇ ਬੁਰਾ ਹਾਲ ਮੁੰਡੇ ਦਾ, ਮੱਥਾ ਭਰਿਆ ਪਿਆ, ਲੁਧਿਆਣੇ ਤੋਂ ਆਏ ਤੇ ਉਹ ਮੇਰੇ ਨਾਲ ਗੱਲ ਕਰਨ, ਕਹਿੰਦੇ ਜੀ ਸਾਡਾ ਬੱਚਾ ਇਹ ਨਾ ਬਹੁਤ ਬੁਰਾ ਹਾਲ ਹੈ। ਮੈਂ ਉਹਦਾ ਹੱਥ ਫੜ ਕੇ ਕਿਹਾ, ਮੈਂ ਕਿਹਾ ਬਾਹਰੋਂ ਯਾਰ ਜ਼ਿਆਦਾ ਹੀ ਖਾਂਦਾ ਹੈ। ਉਹਦੀ ਮਾਂ ਕਹਿੰਦੀ ਘਰੇ ਤੇ ਖਾਂਦਾ ਹੀ ਨਹੀਂ, ਇਹ ਤੇ ਬਾਹਰ ਹੀ ਖਾਂਦਾ, ਬਰਗਰ ਹੀ ਚੱਕੀ ਫਿਰਦਾ, ਬਾਹਰੋਂ ਹੀ ਖਾਂਦਾ ਤਲਿਆ। ਅਗਲਾ ਕਹਿੰਦਾ ਬਾਬੇ ਅੰਤਰਜਾਮੀ ਨੇ, ਅੰਤਰਜਾਮ ਤਾਂ ਕਾਹਦੀ ਹੈ, ਉਹਦਾ ਸਰੀਰ ਦੱਸਦਾ ਵੀ ਇਹ ਬਾਹਰੋਂ ਖਾਂਦਾ। ਏਦਾਂ ਕਾਹਦੀ। ਇੱਕ ਬੰਦਾ ਮੈਨੂੰ ਮਿਲਿਆ, ਮੈਂ ਮੈਂ ਕਿਹਾ ਏਦਾਂ ਪ੍ਰਸ਼ਾਦ ਲੱਗਿਆ ਦੇਣ, ਪ੍ਰਸ਼ਾਦ ਦੇਣ ਲੱਗਿਆ ਤੇ ਮੈਂ ਉਹਨੂੰ ਕਹਿ ਦਿੱਤਾ, ਮੈਂ ਕਿਹਾ ਯਾਰ ਓਏ ਤੂੰ ਜਰਦਾ ਜੁਰਦਾ ਛੱਡ ਦੇ। ਉਹ ਤੇ ਕਮਲਾ ਹੋ ਗਿਆ, ਕਹਿੰਦਾ ਹੱਥ ਹੁੱਥ ਧੋ ਕੇ ਆਇਆ, ਕੁਰਲੀਆਂ ਕਰਕੇ ਆਇਆ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਮੈਂ ਜਰਦਾ ਖਾਂਦਾ? ਮੈਂ ਤੇ ਬੜਾ ਕਾਇਮ ਹੋ ਕੇ ਮਿਲਿਆ ਵੀ ਜਰਦਾ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਮੈਂ ਜਰਦਾ ਖਾਂਦਾ? ਉਹ ਮੈਂ ਕਿਹਾ ਧੋ ਕੇ ਤੇ ਆਇਆ ਹੋਏਗਾ, ਤੇਰੇ ਹੱਥ ਤੇ ਕਲੀ ਲੱਗੀ ਰਹੇਗੀ, ਔਰ ਮੈਂ ਅੰਤਰਜਾਮੀ ਨਹੀਂ, ਮੈਨੂੰ ਤੇਰਾ ਆ ਪਤਾ ਲੱਗ ਗਿਆ ਵੀ ਤੂੰ ਖਾਨਾ। ਹੁਣ ਗੱਟ, ਜਿਹੜੇ ਬੰਦੇ ਦੀ ਗੱਟ ਖਰਾਬ ਹੋ ਗਈ ਉਹਦੀ ਬਾਹਰੋਂ ਚਮੜੀ ਖਰਾਬ ਹੋਣ ਲੱਗ ਜਾਂਦੀ ਹੈ, ਚਮੜੀ ਰੋਗੀ ਹੋ ਗਈ। ਹੁਣ ਵੇਖੋ ਗੱਟ ਦੀ ਪ੍ਰੋਬਲਮ ਹੈ, ਚਮੜੀ ਖਰਾਬ ਹੋ ਗਈ। ਹੁਣ ਜਿਹੜੇ ਬੰਦੇ ਦੀ ਸਿਹਤ ਬਾਹਰੋਂ ਖਰਾਬ ਹੋ ਰਹੀ ਹੈ, ਬੁਰਾ ਹਾਲ ਹੈ, ਉਹ ਖਾਣਾ ਸ਼ੁੱਧ ਕਰ ਦਿਓ ਇਹਦਾ, ਇਹਨੂੰ ਘਰ ਦਾ ਖਾਣਾ ਦਿਓ, ਕੱਦੂ ਦਿਓ, ਤੋਰੀਆਂ ਦਿਓ, ਗਾਜਰਾਂ ਦਿਓ, ਸਾਗ ਖਵਾਓ, ਘਰ ਦਾ ਫੂਡ ਖਵਾਓ, ਘਰ ਦਾ, ਇਹਦਾ ਸਰੀਰ ਸਾਫ਼ ਹੋਣ ਲੱਗ ਜਾਏਗਾ, ਅੰਦਰੋਂ ਵੀ ਸਾਫ਼ ਹੋ ਜੂ, ਚਮੜੀ ਵੀ ਸਾਫ਼ ਹੋ ਜੂ। ਫੂਡ ਘਰ ਦਾ ਦਿਓਗੇ, ਸਾਤਵਿਕ ਭੋਜਨ ਦਿਓਗੇ, ਇਹ ਬਾਹਰੋਂ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਅੱਗੇ ਸੁਣੋ, ਜਿਹੜੇ ਬੰਦੇ ਦਾ ਮਨ ਸਾਫ਼ ਕਰਨਾ ਹੈ, ਵਿਚਾਰ ਗੰਦੇ ਮੰਦੇ ਮਾੜੇ ਸਿੱਧੇ ਆਲਾ ਦੁਆਲਾ ਸੰਗਤ ਜਿੱਦਾਂ ਦੀ ਕਰਦਾ ਹੈ, ਇਹਦੇ ਵਿਚਾਰ ਸ਼ੁੱਧ ਕਰੋ। ਪਹਿਲਾਂ ਸ਼ਰੀ ਖਾਣਾ ਸ਼ੁੱਧ ਕਰੋ, ਸਰੀਰ ਸ਼ੁੱਧ ਹੋ ਜੂ। ਤਨ ਸ਼ੁੱਧ ਕਰਨਾ, ਖਾਣਾ ਸ਼ੁੱਧ ਕਰੋ, ਖਾਣਾ ਸ਼ੁੱਧ ਕਰੋ, ਸਰੀਰ ਸ਼ੁੱਧ ਹੋ ਜੂ। ਤੇ ਫੇਰ ਵਿਚਾਰ ਸ਼ੁੱਧ ਕਰ ਦਿਓ, ਆਲੇ ਦੁਆਲਾ ਸੰਗਤ ਬਦਲ ਦਿਓ, ਇਹਦਾ ਮਨ ਵੀ ਸ਼ੁੱਧ ਹੋ ਜੂ।